ਤੁਸੀਂ ਅਕਸਰ ਨੌਜਵਾਨਾਂ ਨੂੰ ਮौज ਮਸਤੀ ਦੇ ਲਈ ਗੱਡੀਆਂ ਦੇ ਵਿੱਚ ਗੇੜੀਆਂ ਲਗਾਉਂਦੇ ਦੇਖਿਆ ਹੋਊਗਾ, ਪਰ ਭਵਾਨੀਗੜ੍ਹ ਦੇ ਵਿੱਚ ਔਰਤਾਂ ਨੇ ਗੰਦੇ ਪਾਣੀ ਦੇ ਵਿੱਚ ਤਿਆਰ ਜੁਗਾੜੂ ਰੇਹੜੀਆਂ ਦੇ ਉੱਤੇ ਗੇੜੀਆਂ ਲਗਾ ਦਿੱਤੀਆਂ ਨੇ। ਦਰਅਸਲ ਮਾਮਲਾ ਭਵਾਨੀਗੜ੍ਹ ਦੀ ਪ੍ਰੀਤ ਕਲੋਨੀ ਦਾ ਹੈ, ਜਿੱਥੇ ਇਲਾਕਾ ਵਾਸੀ ਇਸ ਗੰਦੇ ਪਾਣੀ ਦੇ ਕਾਰਨ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ। ਉੱਥੇ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਔਰਤਾਂ ਨੂੰ ਘਰ ਜਾਣ ਦੇ ਲਈ ਮਜਬੂਰ ਕਰ ਦਿੱਤਾ ਹੈ ਅਤੇ ਇਸ ਦੇ ਲਈ ਹੁਣ ਜੁਗਾੜੂ ਰੇਹੜੀਆਂ ਦਾ ਸਹਾਰਾ ਜਿਹੜਾ ਮਹਿਲਾ ਲੈ ਰਹੀਆਂ ਨੇ। ਉੱਥੇ ਹੀ ਮਹਿਲਾ ਦਿਵਸ ਦੇ ਉੱਤੇ ਔਰਤਾਂ ਨੇ ਅਨੋਖੇ ਤਰੀਕੇ ਦੇ ਨਾਲ ਨਗਰ ਕੌਂਸਲ ਦੇ ਕੰਮ ਦਾ ਮਜ਼ਾਕ ਵੀ ਉਡਾਇਆ ਹੈ। ਤੇ ਦੱਸ ਦਈਏ ਕਿ ਜੁਗਾੜੂ ਰੇਹੜੀਆਂ ਦੇ ਉੱਤੇ ਗੰਦੇ ਪਾਣੀ 'ਚ ਭਿੱਜੀਆਂ ਅਤੇ ਹੱਥਾਂ ਦੇ ਵਿੱਚ ਕੋਲਡ ਡਰਿੰਕ ਲੈ ਕੇ ਇਹ ਮਹਿਲਾਵਾਂ ਨੇ ਜਿਹੜੀਆਂ ਮਹਿਲਾ ਦਿਵਸ ਦੀ ਵਧਾਈ ਦਿੰਦੀਆਂ ਨਜ਼ਰ ਆ ਰਹੀਆਂ ਨੇ। ਤੇ ਇਹ ਤਸਵੀਰ ਆਪਣੇ ਆਪ ਦੇ ਵਿੱਚ ਬਹੁਤ ਹੀ ਦਿਲਚਸਪ ਤਸਵੀਰ ਹੈ, ਜਿੱਥੇ ਮਹਿਲਾਵਾਂ ਨੇ ਜਿਹੜੀਆਂ ਜੁਗਾੜੂ ਰੇਹੜੀ ਦੇ ਉੱਤੇ ਕੋਲਡ ਡਰਿੰਕ ਪੀ ਰਹੀਆਂ ਨੇ ਤੇ ਇਸ ਗੰਦੇ ਪਾਣੀ ਦੇ ਵਿੱਚ ਗੇੜੀਆਂ ਲਾਉਂਦੀਆਂ ਨਜ਼ਰ ਆ ਰਹੀਆਂ ਨੇ।
Women Day, happy Women Day.
ਹਾਂਜੀ ਭੈਣ ਜੀ, ਕੀ ਨਾਮ ਹੈ ਤੁਹਾਡਾ?
Anita Singla.
ਇਹ ਭੈਣ ਜੀ, ਕੀ ਤੁਸੀਂ ਅੱਜ ਵੂਮਨ ਡੇ ਕਿਵੇਂ ਮਨਾ ਰਹੇ ਹੋ?
ਵੂਮਨ ਡੇ ਪਾਣੀ ਖੜਿਆ ਤਾਂ ਮਨਾ ਰਹੇ ਹਾਂ ਅਸੀਂ ਪਾਣੀ ਦੇ ਵਿੱਚ। ਇਹ ਅੱਠ ਦਿਨ ਹੋ ਗਏ ਪਾਣੀ ਖੜੇ ਨੂੰ, ਕੋਈ ਸਾਡੀ ਸੁਣਵਾਈ ਨਹੀਂ ਹੈਗੀ। ਕੀ ਗੱਲ, ਅਸੀਂ ਉਰੇ ਬਸਦੇ ਨਹੀਂ ਹੈਗੇ?
ਠੀਕ ਹੈ
ਅਸੀਂ ਕੀ ਨਹੀਂ ਦਿੰਦੇ, ਟੈਕਸ ਨਹੀਂ ਦਿੰਦੇ ਨੇ ਸਰਕਾਰ ਦਾ? ਕੀ ਵੋਟਾਂ ਨਹੀਂ ਪਾਈਆਂ ਅਸੀਂ ਐਮਸੀ ਨੂੰ?
ਜੀ। ਇਹ ਕਿੰਨੇ ਸਮੇਂ ਤੋਂ ਦਿੱਕਤ ਆ ਰਹੀ ਹੈ ਤੁਹਾਨੂੰ?
ਸਾਨ ਇਹ ਦਸ ਦਿਨ ਹੋ ਗਏ, ਸ- ਸਮੇਂ ਤੋਂ ਤਾਂ ਸਾਨੂੰ ਪੰਦਰਾਂ ਸਾਲ ਹੋ ਗਏ ਉਰੇ ਚ ਨੂੰ। ਪਹਿਲਾਂ ਬਰੋਟਾ ਸੀ ਤਾਂ ਮੈਨੇ ਦਿੱਕਤਾਂ ਕੱਟੀ- ਕੱਟੀਆਂ ਸੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਤੇ ਨਹੀਂ, ਫਿਰ ਤੁਸੀਂ ਅੱਜ ਵੂਮਨ ਡੇ ਅੱਜ ਕਿਸ ਤਰ੍ਹਾਂ ਦਾ
ਅੱਜ ਵੂਮਨ ਡੇ ਨੂੰ ਸੈਲੀਬ੍ਰੇਟ ਕਰ ਰਹੇ ਹਾਂ ਅਸੀਂ ਪਾਣੀ ਦੇ ਵਿੱਚ ਗੰਦੇ।
ਠੰਡਾ ਪੀ ਰਹੇ ਹੋ ਤੁਸੀਂ?
ਹਾਂ ਹਾਂ, ਠੰਡਾ ਪੀਵਾਂਗੇ।
ਮੈਂ ਤੁਹਾਡਾ
ਕਰਮਜੀਤ ਕੌਰ।
ਆਂਟੀ, ਅੱਜ ਵੂਮਨ ਡੇ ਹੈ, ਕਿਸ ਤਰ੍ਹਾਂ ਦੇਖਦੇ ਹੋ ਜੀ?
ਕਾਹਦਾ ਵੂਮਨ ਡੇ ਹੈ? ਅਸੀਂ ਤਾਂ ਨਰਕ 'ਚ ਬੈਠੇ ਆ। ਕੀ ਵੂਮਨ ਡੇ ਹੈ? ਇੱਕ ਦੂਜੇ ਨੂੰ ਮਿਲਣੋਂ ਵੀ ਰਹਿ ਰਹੇ ਹਾਂ।
ਠੀਕ ਹੈ।
ਬੜੀ ਖੁਸ਼ੀ ਨਾਲ ਵੂਮਨ ਡੇ ਮਨਾਉਂਦੇ ਤੇ ਅੱਗੇ ਆ ਹੁਣ ਦੇਖ ਲਓ ਕੀ ਹਾਲ ਹੋ ਰਹੇ ਨੇ।
ਠੀਕ, ਇਹ ਕਿੰਨੇ ਸਮੇਂ ਤੋਂ ਸਮੱਸਿਆ ਆ ਰਹੀ ਹੈ ਤੁਹਾਨੂੰ?
ਇਹ ਤਾਂ ਸਾਨੂੰ ਬਹੁਤ ਸਮੇਂ ਤੋਂ ਸਮੱਸਿਆ ਆ ਰਹੀ ਹੈ। ਹਫਤਾ ਤਾਂ ਹੁਣ ਪੂਰਾ ਹੋ ਗਿਆ, ਨਹੀਂ ਤਾਂ ਪੰਦਰਾਂ ਸਾਲ ਹੋ ਗਏ ਇਸ ਤਾਂ ਨਰਕ 'ਚ ਆ। ਜਿੱਦਾਂ ਦੀ ਗਲੀ ਬਣੀ ਹੈ, ਸਾਡਾ ਤਾਂ ਇਹੀ ਹਾਲ ਹੈ ਬਈ, ਅੰਦਰ ਬਾੜ ਰੱਖਿਆ ਇਸ ਤਾਂ।
ਠੀਕ ਹੈ। ਉਹ ਕਹਿਣ ਦਾ ਭਾਵ ਹੈ ਇਸ ਗੰਦੇ ਪਾਣੀ ਕਰਕੇ ਤੁਸੀਂ ਅੱਜ ਵੂਮਨ ਡੇ 'ਚ ਆਪਦੀਆਂ ਅ, ਜਿਹੜੇ ਆਂਢ ਗੁਆਂਢ ਨੂੰ ਵੀ ਮਿਲਣੋਂ ਗਏ ਤੁਸੀਂ?
ਹਾਂ,
ਨਹੀਂ ਗਏ।
ਮਿਲਣੋਂ ਗਏ ਅਸੀਂ ਤਾਂ ਰੇਹੜੀਆਂ 'ਚ ਬਹਿ ਬਹਿ ਇੱਕ ਮਾੜਾ ਮੋਟਾ ਉਹ ਕਰਦੇ ਹਾਂ।
ਅੱਛਾ ਜੀ,
ਨਹੀਂ ਅਸੀਂ ਇੰਨਾ ਇੰਨਾ ਇਕੱਠੀਆਂ ਹੋ ਹੋ ਬਹਿੰਦੀਆਂ ਤੀਆਂ।
ਠੀਕ ਹੈ। ਅੱਜ ਵੂਮਨ ਡੇ, ਅੱਜ ਕਹਿੰਦੇ ਔਰਤਾਂ ਦੀ।
ਤੂੰ ਐਂ ਦੇਖ ਕਾਹਦਾ ਵੂਮਨ ਡੇ ਹੈ? ਸਾਡੇ ਭਾਅ ਦਾ ਤਾਂ ਕੋਈ ਵੂਮਨ ਡੇ ਨਹੀਂ ਹੈਗਾ ਬਈ, ਇਸ ਤਾਂ ਨਰਕ 'ਚ ਆ।
ਅੱਛਾ, ਕੀ ਤੁਸੀਂ ਮੰਗ ਕੀ ਕਰਦੇ ਹੋ ਤੁਸੀਂ?
ਹੂੰ ਮੰਗ ਕੀ ਕਰਦੇ ਆ? ਇਹ ਨਰਕ 'ਚੋਂ ਸਾਨੂੰ ਸੁਧਾਰ ਹੋਣਾ ਚਾਹੀਦਾ, ਸੁਧਾਰ ਹੋਣਾ ਚਾਹੀਦਾ।
ਜੀ, ਕੀ ਨਾਮ ਹੈ ਤੁਹਾਡਾ?
ਵਾਰਡ ਨੰਬਰ ਗਿਆਰਾਂ।
ਮੇਰਾ ਨਾਮ ਲਖਮੀਤ ਖਾਂ ਜੀ।
ਠੀਕ ਹੈ ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਮੁਹੱਲੇ ਦੇ ਹਾਲਾਤ, ਵੂਮਨ ਡੇ ਅੱਜ?
ਹਾਂਜੀ, ਅੱਜ ਵੂਮਨ ਡੇ ਆ, ਪਰ ਜੀ।